ਕਰ ਲਈ ਅੱਗੋਂ। ਨਹੀਂ ਨਹੀਂ, ਕੋਈ ਨਹੀਂ, ਬਸ ਠੀਕ।
ਅੱਛਾ, ਉੱਥੇ ਪ੍ਰੈਸ ਇਹਨਾਂ ਨੇ ਨਾ ਉੱਥੇ ਬੜੀ ਗੱਜ ਵੱਜ ਕੇ ਸਵਾਲ ਪੁੱਛਿਆ ਕਿ ਤੁਹਾਨੂੰ, ਤੁਸੀਂ ਜਦੋਂ ਕੋਈ ਗੱਲਬਾਤ ਕਰਦੇ ਹੋ ਤੇ ਤੁਹਾਨੂੰ ਜਿਹੜੀ ਵੀ ਉੱਥੇ ਜਿਹੜਾ ਪੁੱਛਿਆ ਤੂੰ ਦੱਸੀ।
ਜਿਹਦੇ ਬਾਰੇ ਜਿਹੜੀ ਗੱਲ ਹੋਈ, ਸਿਰਫ ਇੰਨੀ ਗੱਲ ਹੋਈ ਆ।
ਨਹੀਂ ਭਾਜੀ, ਲਿਆ ਤੇ ਦਾ ਦੂਜਾ ਮੁੰਡਾ ਬੁਲਾਓ, ਨਾਲ ਹੀ ਮੂੰਹ ਤੇ ਕਰਾਵਾਂ।
ਤੁਸੀਂ ਸਰਵਣ ਜੀ, ਇੱਕ ਮਿੰਟ ਗੱਲ ਸੁਣੋ।
ਇੱਕ ਮਿੰਟ। ਮੇਅਰ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਅੱਸੀ ਜਿਹੜੇ ਅਹ, ਵਿਅਕਤੀ ਆ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਪਰ ਜੁਆਇਨਿੰਗ ਨਹੀਂ ਕਰਵਾਇਆ ਜਾ ਰਿਹਾ। ਇਸ ਬਾਰੇ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇੱਥੇ ਆਉਣ ਤੇ ਜੀ ਆਇਆਂ ਆਖਦਾ। ਜਿਹੜਾ ਅੱਸੀ ਬੰਦਿਆਂ ਦੀ ਮੈਂ ਵੀ ਅੱਜ ਗੱਲ ਸੁਣੀ ਹੈ ਕਿ ਉਹ ਗੱਲਾਂ ਕੱਲ੍ਹ ਵੀ ਬਲਬੀਰ ਬਿੱਟੂ ਨੇ ਕੀਤੀਆਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਕੋਲ ਚੰਨੀ ਸਰਕਾਰ ਦੇ ਵੇਲੇ ਚੰਨੀ ਸਰਕਾਰ ਨੇ ਇਹ ਮਤਾ ਪਾਸ ਕੀਤਾ ਸੀ ਕਿ ਜਿਹੜੇ ਠੇਕੇਦਾਰੀ ਸਿਸਟਮ 'ਚ ਕੰਮ ਕਰਦੇ ਨੇ ਉਹਨਾਂ ਨੂੰ ਕਾਰਪੋਰੇਸ਼ਨ ਅ, ਭਰਤੀ ਕਰ ਲਵੇ, ਤੇ ਉਹ ਸਾਡੇ ਕੋਲ ਤਿੰਨ ਸੌ ਪੰਦਰਾਂ ਬੰਦੇ ਜਿਹੜੇ ਨਾ ਕੰਮ ਕਰ ਰਹੇ ਸੀਗੇ, ਉਹਨਾਂ ਤਿੰਨ ਸੌ ਪੰਦਰਾਂ ਬੰਦਿਆਂ ਦਾ ਅਸੀਂ ਮਤਾ ਪਾ ਕੇ ਭੇਜਿਆ। ਉਹਦੀ ਸਰਕਾਰ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ। ਉਸ ਤੋਂ ਬਾਅਦ ਸਰਕਾਰ ਬਦਲ ਗਈ ਤੇ ਇਹ ਸਰਕਾਰ ਨੇ ਕਹਿ ਦਿੱਤਾ ਕਿ ਇਹ ਜਿਹੜੀ ਭਰਤੀ ਆ ਇਹਨੂੰ ਕੈਟਾਗਰੀ ਵਾਈਜ਼ ਭਰਤੀ ਕਰਨਾ। ਉਹ ਭਰਤੀ ਜਿਹੜੀ ਹੈ ਕੈਟਾਗਰੀ ਵਾਈਜ਼ ਨਾਲ ਹੋਣ ਲੱਗ ਪਈ ਤੇ ਇਹ ਜਿਹੜੇ ਅੱਸੀ ਬੰਦੇ ਨੇ ਇਹ ਪੁਰਾਣੇ ਬੰਦਿਆਂ ਚੋਂ ਇਹਨਾਂ ਨੇ ਬਾਹਰ ਕਰ ਦਿੱਤੇ। ਉਹ ਭਰਤੀ ਵੀ ਜਿਹੜੀ ਆ ਬੜੀ ਚੋਰ ਮੋਰੀ ਨਾਲ ਕਰਦੇ ਰਹੇ ਆ ਕਿ ਜਿਹੜੀਆਂ ਫਾਈਲਾਂ ਸੀਗੀਆਂ ਉਹਨਾਂ ਨੂੰ ਦੋ ਤਿੰਨ ਮਹੀਨੇ ਬਾਹਰ ਹੀ ਰੱਖਿਆ, ਕਾਰਪੋਰੇਸ਼ਨ 'ਚ ਫਾਈਲਾਂ ਹੀ ਨਹੀਂ ਰਹੀਆਂ। ਤੇ ਉਹ ਜਿਹੜਾ ਇਹਨਾਂ ਨੂੰ ਦਿਲ ਕਰਦਾ ਸੀ ਉਹਨੂੰ ਭਰਤੀ ਕਰ ਲੈਂਦੇ ਸੀ, ਜਿਹਦਾ ਦਿਲ ਕਰਦਾ ਸੀ ਨਹੀਂ ਭਰਤੀ ਕਰਦੇ। ਜਿਹੜੀ ਅਸੀਂ ਕਮੇਟੀ ਬਣਾਈ, ਉਹ ਕੌਂਸਲਰਾਂ ਨੂੰ ਜਦੋਂ ਇਹਨਾਂ ਨੇ ਭਰਤੀ ਇੰਟਰਵਿਊ 'ਚ ਬਹਾ ਕੇ ਰੱਖਿਆ, ਬਾਅਦ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਨਹੀਂ ਕਿ ਅਸੀਂ ਕਿਹਨੂੰ ਭਰਤੀ ਕੀਤਾ, ਕਿਹਨੂੰ ਨਹੀਂ ਭਰਤੀ ਕੀਤਾ। ਉਹ ਆਰਟੀਆਈਆਂ ਪਾਉਂਦੇ ਨੇ, ਅੱਜ ਤੱਕ ਆਰਟੀਆਈ ਕੋਈ ਨਹੀਂ ਮਿਲੀ। ਮੇਰੇ ਕੋਲੋਂ ਇਹਨਾਂ ਨੇ ਸਾਈਨ ਕਰਾ ਲਏ ਤੇ ਸ਼ਾਮੀ ਮੈਨੂੰ ਫਾਈਲਾਂ ਦੇ ਕੇ ਗਏ ਤੇ ਸਵੇਰੇ ਇੱਥੇ ਹੜਤਾਲ ਕਰਾ ਕੇ ਸਫਾਈ ਸੇਵਕਾਂ ਕੋਲ ਆਂਦੇ ਜੀ ਅੱਜ ਹੀ ਸਾਈਨ ਕਰੋ। ਉਹ ਮੈਨੂੰ ਵੀ ਨਹੀਂ ਇਹਨਾਂ ਨੇ ਵੇਖਣ ਦਿੱਤਾ ਕਿ ਕਿਹੜੇ ਭਰਤੀ ਕੀਤੇ ਨੇ ਤੇ ਕਿਹੜੇ ਨਹੀਂ ਕੀਤੇ। ਉਹ ਅੱਸੀ ਬੰਦੇ ਕੰਮ ਕਰਨ ਵਾਲੇ ਜਿਹੜੇ ਆ ਉਹ ਇਹਨਾਂ ਨੇ ਕੱਢ ਦਿੱਤੇ। ਉਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਕਿਸੇ ਖਾਤੇ 'ਚ ਨਹੀਂ ਗਏ, ਉਹ ਵਿਚਾਰੇ ਕੰਮ ਕਰ ਰਹੇ ਆ। ਤੇ ਸਾਡੇ ਕੋਲ ਟੋਟਲ ਜਿਹੜੀਆਂ ਸਫਾਈ ਸੇਵਕਾਂ ਦੀਆਂ ਸਾਢੇ ਚਾਰ ਸੌ ਵੈਕੈਂਸੀ ਹੈ, ਜਿਹਦੇ ਚੋਂ ਸਵਾ ਕੁ ਸੌ ਬੰਦਾ ਜਿਹੜਾ ਉਹ ਪੁਰਾਣਾ ਪੱਕੇ ਸਾਡੇ ਕੋਲ ਕੰਮ ਕਰਦੇ ਆ, ਤਿੰਨ ਸੌ ਇੱਕ ਬੰਦੇ ਜਿਹੜੇ ਆ ਹੁਣ ਭਰਤੀ ਹੋ ਗਏ ਨੇ। ਕੋਈ ਤੀਹ ਕੁ ਲਗਭਗ ਸਾਡੇ ਕੋਲ ਵੈਕੈਂਸੀਆਂ ਪਾਈਤੀਆਂ ਨੇ ਤੇ ਜਿਹੜੀ ਭਰਤੀ ਆ ਉਹ ਤੀਹ ਬੰਦਿਆਂ ਦੀ ਅਸੀਂ ਵੈਕੈਂਸੀਆਂ ਦੇ ਹਿਸਾਬ ਨਾਲ ਭਰਤੀ ਕਰ ਸਕਦੇ ਆ, ਨਾ ਕਿ ਜਿੰਨੇ ਮਰਜ਼ੀ। ਜੇ ਜ਼ਿਆਦੇ ਅੱਸੀ ਬੰਦੇ ਭਰਤੀ ਕਰਾਉਣੇ ਨੇ ਜਾਂ ਸੌ ਕਰਾਉਣਾ ਤੇ ਉਹ ਐਮਐਲਏ ਸਾਹਿਬ ਉੱਥੋਂ ਵੈਕੈਂਸੀਆਂ ਲੈ ਕੇ ਆਉਣ ਤੇ ਅੱਸੀ ਬੰਦੇ ਭਰਤੀ ਕਰ ਲਾਂਗੇ। ਬਾਕੀ ਅਸੀਂ ਜਿੰਨੇ ਵੀ ਵੈਕੈਂਸੀਆਂ ਬਚੀਆਂ ਨੇ ਉਹਨਾਂ ਨੂੰ ਹੀ ਭਰਤੀ ਕਰ ਸਕਦੇ ਹਾਂ, ਨਾ ਕਿ ਵੱਧ ਕਰ ਸਕਦੇ ਹਾਂ। ਤੇ ਇਸ ਕਰਕੇ ਮੈਂ ਦੂਜਾ ਨੰਬਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੀਟਿੰਗ ਨਹੀਂ ਕਰਦੇ, ਵਿਕਾਸ ਨਹੀਂ ਹੋ ਰਿਹਾ। ਦੇਖੋ, ਸਾਡੇ ਕੋਲ ਲਗਭਗ ਸੱਤਰ ਅੱਸੀ ਕਰੋੜ ਦੇ ਐਸਟੀਮੇਟ ਪਾਸ ਨੇ।
ਵੀਹ ਕੁ ਕਰੋੜ ਦੇ ਲਗਭਗ ਸਾਡੇ ਕੋਲ ਟੈਂਡਰ ਪਾਸ ਨੇ ਤੇ ਸਾਨੂੰ ਡਾਇਰੈਕਟਰ ਸਾਹਿਬ ਵੱਲੋਂ ਸਾਲ ਹੋ ਗਿਆ ਚਿੱਠੀ ਆਈ ਨੂੰ ਕਿ ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਤੇ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਉਹ ਅਸੀਂ ਕੀ ਕਰਾਉਣਾ, ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਹਦਾਇਤਾਂ ਨੇ ਸਰਕਾਰ ਵੱਲੋਂ। ਆਹ ਉਹ ਚਿੱਠੀ ਆ ਜਿਹੜੀ ਸਾਨੂੰ ਡਾਇਰੈਕਟਰ ਸਾਹਿਬ ਵੱਲੋਂ ਆਈ ਆ, ਰਿਮਾਈਂਡਰ ਵੀ ਆ ਪਿੱਛੇ ਹੈਗਾ। ਉਹਨਾਂ ਨੇ ਦੋ ਵਾਰੀ ਸਾਨੂੰ ਕਿਹਾ ਕਿ ਤਾੜਨਾ ਸਖਤ ਕੀਤੀ ਆ ਕਿ ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਤੇ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਤੇ ਠੇਕੇਦਾਰ ਜਿਹੜੇ ਆ ਉਹ ਹਾਈ ਕੋਰਟ ਜਾ ਰਹੇ ਆ। ਚਾਰ ਠੇਕੇਦਾਰ ਜਿਹੜੇ ਹਾਈ ਕੋਰਟ ਜਾ ਚੁੱਕੇ ਆ, ਉਹਨਾਂ ਦੇ ਆ ਨੋਟਿਸ ਜਿਹੜਾ ਆਹ ਨੋਟਿਸ ਹਾਈ ਕੋਰਟ ਤੋਂ ਸਾਨੂੰ ਆਏ ਆ। ਤੇ ਉਹ ਕਾਨੂੰਨ ਇਹ ਕਹਿੰਦਾ ਕਿ ਜੇ ਠੇਕੇਦਾਰ ਕੋਲੋਂ ਅਸੀਂ ਕੰਮ ਕਰਾਉਂਦੇ ਆ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਸੀਂ ਪੇਮੈਂਟ ਕਰਨੀ ਹੁੰਦੀ ਆ। ਤੇ ਅੱਜ ਤੱਕ ਆਮ ਪਾਰਟੀ ਦੀ ਸਰਕਾਰ ਨੇ ਕਾਰਪੋਰੇਸ਼ਨ ਨੂੰ ਇੱਕ ਵੀ ਰੁਪਈਆ ਢਾਈਆਂ ਸਾਲਾਂ 'ਚ ਨਹੀਂ ਲਿਆ ਕੇ ਦਿੱਤਾ। ਤੇ ਅੱਜ ਅਸੀਂ ਕੋਈ ਅੱਠ ਸੱਤ ਕਰੋੜ ਰੁਪਈਆ, ਦਸ ਕਰੋੜ ਠੇਕੇਦਾਰਾਂ ਦੀ ਸਾਡੀ ਦੇਣਦਾਰੀ ਆ ਤੇ ਸਰਕਾਰ ਨੇ ਸਾਡੇ ਤੇ ਪਾਬੰਦੀ ਲਾਈ ਹੈ ਕਿ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਸ਼ਾਇਦ ਇਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਤੇ ਉੱਥੇ ਬੈਠੇ ਰੋਜ਼ ਹੀ ਕਹਿ ਦਿੰਦੇ ਡਿਵੈਲਪਮੈਂਟ ਨਹੀਂ ਹੋ ਰਹੀ। ਡਿਵੈਲਪਮੈਂਟ ਪੈਸਿਆਂ ਨਾਲ ਹੋਣੀ ਹੈ, ਨਾ ਕਿ ਗੱਲਾਂ ਨਾਲ ਹੋਣੀ ਹੈ। ਇੱਕ ਵੀ ਰੁਪਈਆ ਐਮਐਲਏ ਸਾਹਿਬ ਦੱਸ ਦੇਣ ਜਾਂ ਇਹ ਜਿਹੜੇ ਬੋਲਦੇ ਨੇ ਇਹ ਦੱਸ ਦੇਣ ਕਿ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਨੇ ਕਿੱਦਣ ਫੰਡ ਲਿਆ ਕੇ ਦਿੱਤਾ ਜਾਂ ਸਾਡੇ ਕੋਲ ਕਿਹੜਾ ਫੰਡ ਹੈ ਜਿਹਦੇ ਨਾਲ ਅਸੀਂ ਕੰਮ ਕਰਾ ਦਈਏ। ਅਸੀਂ ਤੇ ਕਰਜ਼ਦਾਰ ਹੋਏ ਪਏ ਆ, ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇਣ ਡਈ। ਦੂਜਾ ਨੰਬਰ ਰਹਿ ਗਿਆ, ਇਹ ਆਂਦੇ ਜੀ ਮੀਟਿੰਗ ਨਹੀਂ ਕਰਦੇ। ਮੀਟਿੰਗ ਦੀ ਮੈਂ ਚਾਰ ਚਿੱਠੀਆਂ ਕੱਢ ਚੁੱਕਾ, ਆਹ ਉਹਦੀਆਂ ਤਰੀਕਾਂ ਹੈਗੀਆਂ ਨੇ, ਆਹ ਵੇਖੋ। ਇਹਨਾਂ ਨੂੰ ਮੈਂ ਡਿਪਾਰਟਮੈਂਟ ਨੂੰ ਚਾਰ ਵਾਰੀ ਚਿੱਠੀਆਂ ਕੱਢੀਆਂ ਨੇ ਕਿ ਮੀਟਿੰਗ ਕਰੀਏ ਤੇ ਇਹਨਾਂ ਨੇ ਕੋਈ ਮੇਰੇ ਕੋਲ ਏਜੰਡਾ ਨਹੀਂ ਆਂਦਾ, ਕੋਈ ਮੇਰੇ ਕੋਲ ਕੰਮ ਨਹੀਂ ਲਿਆਂਦਾ ਕਿ ਜਿਹਦੀ ਮੀਟਿੰਗ ਦੇ ਵਿੱਚ ਅਸੀਂ ਪਾ ਕੇ ਤੇ ਕਰਾਉਣਾ। ਉੱਥੇ ਚਾਹ ਪਾਣੀ ਪੀਣ ਵਾਸਤੇ ਤੇ ਆਪਾਂ ਮੀਟਿੰਗ ਨਹੀਂ ਕਰਨੀ। ਤੇ ਡਿਵੈਲਪਮੈਂਟ ਵਾਸਤੇ ਤੇ ਸਾਡੇ ਕੋਲ ਫੰਡ ਜਿਹੜੇ ਆ, ਆਪਣਾ ਐਸਟੀਮੇਟ ਜਿਹੜੇ ਆ ਸੱਤਰ ਅੱਸੀ ਕਰੋੜ ਦੇ ਪਾਸ ਪਏ ਆ, ਟੈਂਡਰ ਹੋਏ ਪਏ ਆ ਤੇ ਫੰਡ ਹੋਣ ਤੇ ਕੰਮ ਹੋਣ। ਤੇ ਅੱਗੋਂ ਜੇ ਪੈਸੇ ਲੈ ਕੇ ਆਉਣ ਤੇ ਅਸੀਂ ਤੇ ਦਿਨ ਰਾਤ ਹੀ ਮੀਟਿੰਗਾਂ ਕਰੀ ਜਾਈਏ। ਮੀਟਿੰਗ ਦੀ ਕਿਹੜੀ ਤੰਗੀ ਹੈ, ਗੱਲ ਤੇ ਫੰਡਾਂ ਦੀ ਆ। ਤੇ ਸਰਕਾਰ ਨੇ ਸਾਡੇ ਤੇ ਪਾਬੰਦੀ ਲਾਈ ਹੈ ਕਿ ਜੇ ਪੈਸੇ ਨਹੀਂ ਹੈਗੇ ਤੇ ਕੰਮ ਨਾ ਕਰਾਓ। ਇਹਦੇ ਚ ਕੀ ਹੈ ਕਿ ਸਰਕਾਰ ਨੂੰ ਠੇਕੇਦਾਰ ਪਾਰਟੀ ਬਣਾ ਲੈਂਦੇ ਨੇ ਹਾਈ ਕੋਰਟ 'ਚ ਤੇ ਸਾਡੇ ਕੋਲ ਦੋ ਤਿੰਨ ਚਾਰ ਠੇਕੇਦਾਰਾਂ ਨੇ ਉੱਥੇ ਕੇਸ ਕਰਕੇ ਤੇ ਸਾਨੂੰ ਨੋਟਿਸ ਆ ਗਏ ਨੇ। ਤੇ ਕੰਮ ਕਿਸ ਤਰ੍ਹਾਂ ਹੋ ਸਕਦੇ ਨੇ? ਮੀਟਿੰਗਾਂ ਜਿਹੜੀਆਂ ਨੇ ਅਸੀਂ ਉਹਨਾਂ ਨੂੰ ਕਹਿੰਦੇ ਕਰੀਏ, ਉਹ ਮੀਟਿੰਗ ਨਹੀਂ ਕਰਦੇ। ਆਹ ਸਾਡੇ ਕੋਲ ਰਿਟਨ ਜਿਹੜੇ ਆ ਲੈਟਰਾਂ ਭੇਜੀਆਂ ਨੇ।
ਠੀਕ, thank you sir.
ਸਾਰਿਆਂ ਨੂੰ ਨਮਸਕਾਰ। ਅੱਜ ਮੇਰੇ ਬਹੁਤ ਸਤਿਕਾਰਯੋਗ ਵੱਡੇ ਭਰਾ ਬਲਬੀਰ ਸਿੰਘ ਬਿੱਟੂ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਸੁਣ ਕੇ ਬਹੁਤ ਮਹਿਸੂਸ ਹੋਇਆ ਵੀ ਅਸਲੀਅਤ ਤੋਂ ਬਹੁਤ ਪਿੱਛੇ ਨੇ। ਅਸਲੀਅਤ ਇਹ ਕੀ ਆ ਵੀ ਗਾਂਧੀ ਨੰਬਰ ਨਗਰ ਕੈਂਪ ਵੀ ਅੱਜ ਉੱਥੇ ਹੀ ਜਗ੍ਹਾ ਤੇ ਆ ਜਿੱਥੇ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਸੀ, ਹੁਣ ਵੀ ਉੱਥੇ ਆ ਤੇ ਮੌਜੂਦਾ ਪੁਲਿਸ ਵੀ ਉੱਥੇ ਹੀ ਆ ਤੇ ਨਸ਼ੇ ਵੇਚਣ ਵਾਲੇ ਸੌਦਾਗਰ ਵੀ ਉੱਥੇ ਹੀ ਆ। ਗੱਲ ਕਰ ਰਹੇ ਸਨ ਫਿਰ ਸਾਡੇ ਕਾਉਂਸਲਰ ਰਾਜਕੁਮਾਰ ਰਾਜੂ, ਜਿਹੜਾ ਸਾਡੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਨੇ ਤੇ ਇਸ ਟਾਈਮ ਮੰਡਲ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਉੱਪਰ ਉਂਗਲ ਚੁੱਕਦੇ ਆ ਜੀ ਉਹਨਾਂ ਨੇ ਨਸ਼ਾ ਜਿਹੜਾ ਸੀਗਾ ਉਹ ਵੇਚਣ, ਉਹ ਨਸ਼ਾ ਦੀ ਜਿਹੜੀ ਲੋਕਾਂ ਦੀ ਤਲਾਸ਼ੀ ਹੋ ਰਹੀ ਸੀ, ਉੱਤੇ ਉਹਨਾਂ ਨੇ ਇੰਟਰਫੇਰੈਂਸ ਕੀਤਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਨਾਲ ਉਹ ਗੱਲ ਕਰਨੀ ਬੜੀ ਵੱਡੀ ਖੇਪ ਮਿਲਣੀ ਸੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇੰਟੈਲੀਜੈਂਸ ਬਿਊਰੋ ਦੀ ਜਾਂ ਸੀਆਈਡੀ ਵਾਲਿਆਂ ਦੀ, ਪੁਲਿਸ ਦੀ ਇੰਟਰਨਲ ਜਿਹੜੀ ਗੱਲ ਆ, ਖੇਪ ਮਿਲਣੀ ਨਾ ਮਿਲਣੀ, ਇਹ ਤੇ ਪੁਲਿਸ ਦੀ ਇੰਟਰਨਲ ਗੱਲ ਸੀ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਕਿੱਦਾਂ ਪਤਾ ਸੀ ਵੀ ਖੇਪ ਮਿਲਣੀ? ਇਹ ਤੇ ਸਿਰਫ ਸੀਕ੍ਰੇਟ ਮਿਸ਼ਨ ਸੀਗਾ ਉਹਨਾਂ ਦਾ ਕਿ ਖੇਪ ਹੈਗੀ ਹੀ ਕਿ ਨਹੀਂ ਹੈਗੀ। ਅਸੀਂ ਵੱਧ ਚੜ ਕੇ ਗੱਲਾਂ ਕਰੀ ਜੰਨੇ ਆ। ਦੂਜੀ ਗੱਲ ਹੈ ਵੀ ਜਿਹੜੀ ਨਸ਼ੇ ਦੀ ਗੱਲ ਕਰਦੇ ਸੀ ਰਾਜਕੁਮਾਰ ਜੀ ਹੋਣਾਂ ਵੱਲੋਂ ਵੀ ਉਹਨਾਂ ਦੇ ਰਿਸ਼ਤੇਦਾਰ ਨੇ, ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਉਹ ਰਿਸ਼- ਉਹ ਜਿਹੜਾ ਵਾ ਗਾਂਧੀ ਕੈਂਪ ਇੱਕ ਦੂਜੇ ਦਾ ਰਿਸ਼ਤੇਦਾਰ ਹੀ ਆ, ਜਿਹੜੇ ਉਹ ਬਾਹਰ ਨਹੀਂ ਹੈਗੇ, ਲੇਕਿਨ ਭਰਾ ਭਰਾ ਵੀ ਸਾਂਝੀ ਜਗ੍ਹਾ ਹੁੰਦੇ ਨੇ, ਉਹ ਵੀ ਆਪਸ ਚ ਕੁੰਦੇ ਬੋਲਦੇ ਨਹੀਂ ਹੁੰਦੇ। ਅਸੀਂ ਕਿਸੇ ਦਾ ਕੋਈ ਰਿਸ਼ਤੇਦਾਰ ਕਿਸੇ ਦੀ ਸਹੁੰ ਨਹੀਂ ਚੁੱਕ ਸਕਦਾ। ਮੈਂ ਮੈਂ ਸਾਡੇ ਲਾਗੇ ਰਾਜਕੁਮਾਰ ਜੀ ਬੈਠੇ ਆ, ਤੁਹਾਨੂੰ ਕਲੀਅਰ ਕਰਨਗੇ ਕਿ ਉਹ ਰਿਸ਼ਤੇਦਾਰੀ ਕੀ ਆ। ਗੁੱਡੂ ਦੀ ਗੱਲ ਕਰ ਰਹੇ ਸੀਗੇ ਵੀ ਅਸੀਂ ਸਪੋਰਟ ਕਰ ਰਹੇ ਹਾਂ, ਬਿਲਕੁਲ ਠੋਕ ਕੇ ਸਪੋਰਟ ਕਰ ਰਹੇ ਹਾਂ ਅਸੀਂ ਰਾਜਕੁਮਾਰ ਰਾਜੂ ਦੀ, ਉਹ ਗਲਤ ਨਹੀਂ ਹੈਗਾ। ਜਿਸ ਬੰਦੇ ਦੀ ਗੱਲ ਕਰਦੇ, ਪਹਿਲਾਂ ਪਤਾ ਤਾਂ ਕਰ ਲਓ ਉਹਦੀ ਜ਼ਮਾਨਤ ਕਿਹਨੇ ਦਿੱਤੀ ਸੀਗੀ। ਪਹਿਲਾਂ ਇਹ ਵੀ ਪਤਾ ਕਰ ਲਓ ਉਹਨੂੰ ਛਡਾਉਣ ਵਾਸਤੇ ਕਿਹਦਾ ਕਿਹਦਾ ਫੋਨ ਗਿਆ ਸੀ। ਅੱਜ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ। ਸੋ ਮੈਂ ਗੱਲ ਕਹਿਣਾ ਚਾਹੁੰਦਾ, ਤੱਥਾਂ ਦੇ ਆਧਾਰ ਤੇ ਗੱਲ ਕਰੀਏ, ਅਸੀਂ ਕੋਈ ਇਹ ਮੰਡੀ 'ਚ ਨਹੀਂ ਬੈਠੇ। ਸੋ ਗੱਲ ਆ ਵੀ ਅਸੀਂ ਸਿਰਫ ਤੇ ਸਿਰਫ ਬਟਾਲੇ ਸ਼ਹਿਰ ਦੀ ਤਰੱਕੀ ਤੇ ਬਟਾਲੇ ਸ਼ਹਿਰ 'ਚ ਨਸ਼ਾ ਮੁਕਤ ਕਰਨ ਵਾਸਤੇ ਜੇ ਸਰਕਾਰ ਪਹਿਲ ਕਰੇਗੀ, ਅਸੀਂ ਉਹਦੇ ਨਾਲ ਆ, ਪੁਲਿਸ ਦੇ ਨਾਲ ਆ। ਧੰਨਵਾਦ।
ਉਹਨਾਂ ਨੇ ਮੇਰੇ ਰਿਸ਼ਤੇਦਾਰ ਵੱਲੋਂ ਕਿਸੇ ਵੱਲੋਂ ਆਖਿਆ ਵਾ। ਉੱਥੇ ਕੋਈ ਨਾ ਕੋਈ ਕਿਸੇ ਦਾ ਰਿਸ਼ਤੇਦਾਰ ਆ। ਗਾਂਧੀ ਕੈਂਪ 'ਚ ਇੱਕੋ ਹੀ ਬਰਾਦਰੀ ਆ ਜ਼ਿਆਦਾ, ਉਹ ਕੋਈ ਨਾ ਕੋਈ ਉੱਥੇ ਰਿਸ਼ਤੇਦਾਰ ਆ ਕਿਸੇ ਦਾ। ਉਹਦੇ ਵਿੱਚ ਜਿਹੜੇ ਮੈਨੂੰ ਵੱਲੋਂ ਕਹਿੰਦੇ ਪਏ ਮੇਰਾ ਰਿਸ਼ਤੇਦਾਰ ਆ, ਉਹ ਆਮ ਆਦਮੀ ਪਾਰਟੀ ਦੇ ਮੇਨ ਬੰਦੇ ਨੇ ਜਿਹੜੇ ਕੈਂਪ ਦੇ ਵਿੱਚ ਦੋ, ਤੇ ਉਹਨਾਂ ਵੀ ਉਹਨਾਂ ਦਾ ਰਿਸ਼ਤੇਦਾਰ ਆ। ਉਹ ਉਹਨਾਂ ਹੀ ਰਿਸ਼ਤੇਦਾਰ ਉਹਨਾਂ ਦਾ ਜਿਹੜਾ ਮੇਨ ਆਮ ਆਦਮੀ ਪਾਰਟੀ ਤੇ ਉਹਨਾਂ ਦਾ ਉਹ ਬੰਦਾ ਵਾ। ਉਹਦੀ ਪੁੱਛੋ ਅੱਥੋਂ ਸਭ। ਅਹ ਬਿੱਟੂ ਭਾਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤਾਂ ਤੁਸੀਂ ਬੜੇ ਸੱਚਾਈ ਨਾਲ ਚੱਲਦੇ ਪਿਓ, ਸਭ ਤੋਂ ਵੱਡੀ ਸੱਚਾਈ ਇੱਕੋ ਹੀ ਹੈ ਕਿ ਉਹ ਪਤਾ ਕਰੋ ਕਿ ਉਹਦੀ ਜ਼ਮਾਨਤ ਕਿਹਨੇ ਦਿੱਤੀ ਦੀ ਹੈ। ਜੇ ਮੈਂ ਉਹਦੀ ਜ਼ਮਾਨਤ ਦਿੱਤੀ ਹੋਏਗੀ ਤੇ ਮੇਰੇ ਤੇ ਪਰਚਾ ਕਰੋ, ਤੇ ਜੇ ਉਹਦੀ ਜ਼ਮਾਨਤ ਹੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਦਿੱਤੀ ਹੋਏਗੀ ਤੇ ਫੇਰ ਕੀ ਕਰੋਗੇ? ਜੇ ਤੁਹਾਡੇ ਜੇ ਹੈ ਨਾ ਹੁਣ ਜੁਰਤ, ਤੇ ਉਹਦਾ ਪਤਾ ਕਰਕੇ ਦੱਸੋ ਕਿ ਆਮ ਆਦਮੀ ਪਾਰਟੀ ਦੀ ਜ਼ਮਾਨਤ ਦਿੱਤੀ ਦੀ ਹੈ ਕਿ ਨਹੀਂ ਉਹਦੀ ਸਾਜਨ ਦੀ।
ਠੀਕ ਹੈ।